ਪੂਰੇ ਪੰਜਾਬ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਦੌਰਾਨ ਵੱਡੀ ਪੱਧਰ ਤੇ ਹੜ੍ਹ ਆਏ ਆ, ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ, ਘਰ ਢਹਿ ਗਏ, ਮਜ਼ਦੂਰਾਂ ਦੇ ਘਰ ਢਹਿ ਗਏ, ਉਹਦੇ ਲਈ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ ਉਹਨਾਂ ਨੂੰ ਤੁਰੰਤ ਜਿਹੜਾ ਨੁਕਸਾਨ ਦੀ ਭਰਪਾਈ ਕਰਨਾ ਜਾਂ ਉਹਨਾਂ ਨੂੰ ਖਾਣ ਵਾਸਤੇ ਕਣਕ, ਰਾਸ਼ਨ ਜਾਂ ਉਹਨਾਂ ਦੇ ਪਸ਼ੂਆਂ ਵਾਸਤੇ ਤੂੜੀ ਦਾ ਪ੍ਰਬੰਧ ਕਰੇ, ਪਰ ਸਰਕਾਰ ਹੈ ਜਿਹੜੀ ਉਹ ਬੁਰੀ ਤਰ੍ਹਾਂ ਫੇਲ ਹੋਈ ਹੈ। ਹੁਣ ਜਿਹੜੀਆਂ ਲੋਕ ਆਪ ਦੇ ਆਪ ਜਾਂ ਜਨਤਕ ਜਥੇਬੰਦੀਆਂ ਜਾਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਈ ਹੈ। ਅਸੀਂ ਬਕਾਇਦਾ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾਈਆਂ ਕਿ ਕਿਹੜੇ ਜ਼ਿਲ੍ਹੇ ਨੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੜ੍ਹ ਮਾਰੇ ਏਰੀਏ 'ਚ ਜਾਣਾ। ਜਿਵੇਂ ਸਾਡੀ ਡਿਊਟੀ mansa, Bathinda, Faridkot, Muktsar Sahib, ਇਹ ਜ਼ਿਲ੍ਹਿਆਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਫਾਜ਼ਿਲਕੇ ਦੇ ਵਿੱਚ ਵੰਡਣਾ ਹੈ। ਅਸੀਂ mansa ਦੇ ਵਿੱਚੋਂ ਜਿਹੜਾ 3500 ਦੇ ਲਗਭਗ 3500 ਮਣ ਕਣਕ ਇਕੱਠੀ ਕਰਕੇ ਦਰਜਨਾਂ ਟਰਾਲੀਆਂ ਅਸੀਂ ਇੱਥੋਂ ਭੈਣੀ ਬਾਘੇ ਤੋਂ ਤੋਰ ਰਹੇ ਹਾਂ। ਇਹ ਸਾਰੀ ਸਮੱਗਰੀ ਫਾਜ਼ਿਲਕੇ ਦੇ ਹੜ੍ਹ ਮਾਰੇ ਪਿੰਡਾਂ ਦੇ ਵਿੱਚ ਜਾ ਕੇ ਬਕਾਇਦਾ ਉਹਨਾਂ ਪਰਿਵਾਰਾਂ ਨੂੰ, ਪੀੜਤ ਪਰਿਵਾਰਾਂ ਨੂੰ ਰਾਸ਼ਨ ਆ ਜਿਹੜਾ ਵੰਡਾਂਗੇ। ਇਸ ਤੋਂ ਬਾਅਦ ਜਿਹੜੀ ਹੋਰ ਸਮੱਗਰੀ ਹੈ ਪਸ਼ੂਆਂ ਵਾਸਤੇ, ਜਿਹੜਾ ਚਾਰਾ, ਹਰਾ ਚਾਰਾ ਜਾਂ ਤੂੜੀ, ਉਹ ਵੀ ਲੈ ਕੇ ਜਾਵਾਂਗੇ। ਅੱਜ ਫਿਲਹਾਲ ਕਣਕ ਦੀਆਂ ਗੱਟੇ ਭਰ ਭਰ ਕੇ, ਟਰਾਲੀਆਂ ਭਰ ਭਰ ਕੇ ਅਸੀਂ ਭੈਣੀ ਬਾਘੇ ਤੋਂ ਕਾਫਲਾ ਫਾਜ਼ਿਲਕਾ ਵੱਲ ਤੋਰ ਰਹੇ ਹਾਂ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੀ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਸਾਡੀ ਚੱਲ ਰਹੀ ਆ, ਸਾਰੇ ਪ੍ਰੋਗਰਾਮਾਂ ਨੂੰ ਮੁਲਤਵੀ ਕਰਕੇ, ਜਿਹੜਾ ਸਰਕਾਰ ਦੀ ਜਾਣੀ ਕਿ ਅਣਗਹਿਲੀ ਭ੍ਰਿਸ਼ਟਾਚਾਰ ਦੇ ਕਾਰਨ ਆ, ਜਿਹੜੀ ਸਰਕਾਰ ਕਹਿੰਦੀ ਆ ਵੀ ਕੁਦਰਤੀ ਮਾਰ ਹੋਈ ਆ, ਅਸੀਂ ਕਹਿੰਦੇ ਇਹਨਾਂ ਦੀ ਨਲਾਇਕੀ ਭ੍ਰਿਸ਼ਟਾਚਾਰ ਦੇ ਕਾਰਨ ਹੋਈ ਆ। 88 ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਕੋਈ ਬੰਨ ਨਹੀਂ ਪੱਕਾ ਬਣਾਇਆ, ਕੋਈ ਪਟੜੀ ਤੇ ਸੜਕ ਨਹੀਂ ਬਣਾਈ ਹੈਗੀ, ਦਰਿਆਵਾਂ ਦੇ ਵਿੱਚੋਂ ਸਫਾਈ ਨਹੀਂ ਕੀਤੀ, ਵਿੱਚ ਜੰਗਲ ਲਾ ਰੱਖਿਆ। 1888 ਦਾ ਜਾਣੀ ਕਿ ਉਹ ਡੈਮ ਬਣਿਆ ਹੋਇਆ ਜਿਹੜਾ ਟੁੱਟਿਆ ਮਾਧੋਪੁਰ ਡੈਮ, ਤੇ ਉਹਦੀ ਰਿਪੇਅਰ ਨਹੀਂ ਕੀਤੀ ਅੱਜ ਤੱਕ। ਤੇ ਇਸ ਕਰਕੇ ਇਹ ਭ੍ਰਿਸ਼ਟਾਚਾਰ ਨਲਾਇਕੀ ਦਾ ਹੀ ਕਾਰਨ ਆ। ਇਸ ਕਰਕੇ ਇਹ ਜਿਹੜਾ ਨੁਕਸਾਨ ਹੋਇਆਗਾ, ਇਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ, ਮੈਨੇਜਮੈਂਟ ਤੇ ਅਫਸਰਸ਼ਾਹੀ ਬਣਦੀ ਆ, ਜਿਨ੍ਹਾਂ ਦੀ ਯਾਨੀ ਕਿ ਜਾਂਚ ਕਰਵਾ ਕੇ ਜੱਜਾਂ ਤੋਂ ਕਮੇਟੀ ਬਣਾ ਕੇ ਉਹਨਾਂ ਤੇ ਲੋੜੀਂਦੀ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਪਰ ਅਸੀਂ ਆਪਦੇ ਭਰਾ ਹੋਣ ਦੇ ਨਾਂ ਤੇ, ਪੰਜਾਬੀ ਹੋਣ ਦੇ ਨਾਂ ਤੇ, ਮਨੁੱਖ ਹੋਣ ਦੇ ਨਾਂ ਤੇ ਉਹਨਾਂ ਦੀ ਮਦਦ, ਜਿਹੜਾ ਸਾਜੋ ਸਮਾਨ ਉਹਨਾਂ ਦਾ ਸਾਰਾ ਖਰਾਬ ਹੋ ਗਿਆ, ਉਹ ਆਪਦੇ ਪਿੰਡਾਂ ਤੋਂ ਲੋਕਾਂ ਤੋਂ ਇਕੱਠਾ ਕਰਕੇ ਉਹਨਾਂ ਦੀ ਮਦਦ ਵਾਸਤੇ ਦੇਣ ਵਾਸਤੇ ਜਾ ਰਹੇ ਹਾਂ। ਅੱਜ ਅਸੀਂ ਕਣਕ ਲਿਜਾ ਰਹੇ ਹਾਂ, ਆਉਣ ਵਾਲੇ ਦਿਨਾਂ 'ਚ ਅਸੀਂ ਤੂੜੀ ਵੀ ਲਿਜਾਵਾਂਗੇ ਪਸ਼ੂਆਂ ਵਾਸਤੇ ਚਾਰਾ। ਉਦੋਂ ਬਾਅਦ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ ਟਰੈਕਟਰ, ਡੀਏਪੀ ਤੇ ਬੀਜ ਦਾ ਪ੍ਰਬੰਧ ਵੀ ਕਰਾਂਗੇ। ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦਾ ਜਿਹੜਾ ਜੀਵਨ ਪੱਧਰ ਆ ਜਿਵੇਂ ਪਹਿਲਾਂ ਤੇ ਉਸੇ ਤਰ੍ਹਾਂ ਪਟੜੀ ਤੇ ਚੜਾਉਣ ਵਾਸਤੇ ਸਾਡੀ ਜਥੇਬੰਦੀ ਤਤਪਰ ਆ।
ਇਹ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬੇ ਦੇ ਸੱਦੇ ਤੇ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇਗੇ, ਸਰਕਾਰਾਂ ਤਾਂ ਕੁਝ ਨਹੀਂ ਕਰ ਰਹੀਆਂ ਕਿ ਸਲਵੱਟੀ ਖੜੀਆਂ ਨੇਗੀਆਂ। ਉਹ ਜਿਹੜੇ ਸਾਡੇ ਭਰਾ ਨੇ ਉਹਨਾਂ ਦੀਆਂ ਫਸਲਾਂ ਮਰ ਗਈਆਂ, ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਹਰੇ ਚਾਰੇ ਦਾ ਨੁਕਸਾਨ ਹੋ ਗਿਆ। ਉਹਦੇ ਸਬੰਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ mansa, Bathinda, Faridkot ਤੇ ਫਿਰੋਜ਼ਪੁਰ ਦਾ ਸਾਡਾ ਫਾਜ਼ਿਲਕਾ ਦੇ ਵਿੱਚ ਡਿਊਟੀ ਲੱਗੀ ਆ, ਜਿਹੜੇ ਫਾਜ਼ਿਲਕਾ ਦੇ ਵਿੱਚ ਪਿੰਡਾਂ ਦੇ ਵਿੱਚ ਮਾਰ ਪਈ ਹੈਗੀ, ਉੱਥੇ ਅਸੀਂ ਆ ਕਣਕ ਦੀ ਰਾਹਤ ਸਮੱਗਰੀ ਵੰਡਣ ਜਾ ਰਹੇ ਹਾਂ। ਪਹਿਲੀ ਖੇਪ ਜਾ ਰਹੀ ਹੈ, ਜਿਹਦੇ ਵਿੱਚ 30-35 ਟਰੈਕਟਰ ਨੇਗੇ। ਸਾਡੀ 3500 ਮਣ ਕਣਕ ਹੈ ਘੱਟੋ ਘੱਟ, ਇਹ ਲੈ ਕੇ ਅਸੀਂ ਜਾ ਰਹੇ ਹਾਂ mansa ਜ਼ਿਲ੍ਹੇ ਵੱਲੋਂ। ਗਾਹਾਂ ਜਾ ਕੇ ਬਠਿੰਡੇ ਦਾ ਕਾਫਲਾ, ਵੱਡਾ ਕਾਫਲਾ ਸਾਡਾ ਅੱਜ ਫਾਜ਼ਿਲਕਾ ਨੂੰ ਜਾ ਰਿਹਾ ਹੈਗਾ। ਜਿਹੜੇ ਭਰਾ ਨੇ ਸਾਡੇ, ਅਸੀਂ ਤਿਲ ਫੁੱਲ ਜਿਹੜੀ ਲੋਕਾਂ ਤੋਂ ਇਕੱਠੀ ਕੀਤੀ ਹੋਈ ਰਾਹਤ ਹੈ, ਸਾਡੇ ਭਰਾਵਾਂ ਨੇ ਪਿੰਡਾਂ ਦੇ ਵਿੱਚ ਦਿਲ ਖੋਲ੍ਹ ਕੇ ਦਾਨ ਕੀਤਾ ਹੈਗਾ, ਕਣਕ ਦਾ, ਕੱਪੜਿਆਂ ਦਾ, ਹੋਰ ਹਰੇ ਚਾਰੇ ਦਾ, ਤੂੜੀ ਦਾ, ਜਿਹੜਾ ਅਸੀਂ ਲੈ ਕੇ ਜਾ ਰਹੇ ਹਾਂਗੇ। ਉਹ ਅਸੀਂ ਮਾੜਾ ਜਿਹਾ ਉਹਨਾਂ ਦੇ ਬੱਲਮ ਲਾ ਰਹੇ ਹਾਂ ਵੀ ਸਾਡੇ ਭਰਾਵਾਂ ਦੀਆਂ ਫਸਲਾਂ ਮਰ ਗਈਆਂ, ਘਰ ਖਰਾਬ ਹੋ ਗਏ ਜਾਂ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ। ਇੰਨੀ ਕੁ ਅਸੀਂ ਭਰਪਾਈ ਕਰ ਸਕਦੇ ਹਾਂ ਵੀ ਉਹਨਾਂ ਦਾ ਕਣਕ ਦਾ 6 ਮਹੀਨਿਆਂ ਦੀ ਕਣਕ ਉਹਨਾਂ ਦੇ ਘਰਾਂ ਤੱਕ ਪਹੁੰਚਾਈਏ। ਪਿੰਡਾਂ ਦੇ ਵਿੱਚ ਲਿਸਟਾਂ ਬਣੀਆਂ ਨੇ ਬਕਾਇਦਾ, ਪਿੰਡਾਂ ਦੇ ਵਿੱਚ ਜਿੰਨੇ ਪਰਿਵਾਰ ਦੇ ਜੀਅ ਨੇ ਉਹਦੇ ਹਿਸਾਬ ਨਾਲ ਕਣਕ ਵੰਡੀ ਜਾਊਗੀ। ਕੱਲ੍ਹ ਨੂੰ ਅਸੀਂ ਕਣਕ ਵੰਡਾਂਗੇ ਤੇ ਸ਼ਾਮ ਤੱਕ ਉੱਥੇ ਪਹੁੰਚਾਂਗੇ। ਤੇ ਉਹਨਾਂ ਦੀ ਜਿਹੜੇ ਕੋਈ ਸਰਕਾਰ ਤੋਂ ਵੀ ਮੁਆਵਜ਼ਾ ਲੈਣਾ, ਉਹਦੇ ਵਾਸਤੇ ਹੀ ਵੱਡਾ ਸੰਘਰਸ਼ ਕਰਨ ਨੂੰ ਜਥੇਬੰਦੀ ਨੇ ਕਿਹਾ ਹੈਗਾ, ਤਿਆਰ ਰਹਿਣਾ ਹੈਗਾ। ਜਿਹੜੇ ਸਾਡੇ ਭਰਾ ਨੇਗੇ ਉਹਨਾਂ ਨੂੰ ਵੀ ਨਾਲ ਜੋੜ ਕੇ ਜਿੱਥੇ ਹੜ੍ਹ ਆਏ ਨੇਗੇ, ਜਿਹੜੇ ਉਹਨਾਂ ਦੇ ਮਤਲਬ ਸਾਈਡਾਂ ਪੱਕੀਆਂ ਕਰਾਉਣੀਆਂ ਨੇ, ਉਹਨਾਂ ਵਾਸਤੇ ਅਸੀਂ ਵੱਡਾ ਸੰਘਰਸ਼ ਕਰਾਂਗੇ। ਜਿਹੜਾ ਮੁਆਵਜ਼ਾ ਲੈ ਕੇ ਦੇਣਾ ਸਰਕਾਰ ਤੋਂ, ਉਹਦੇ ਗਲ ਤੇ ਗੋਡਾ ਧਰ ਕੇ ਅਸੀਂ ਸਰਕਾਰ ਤੋਂ ਮੁਆਵਜ਼ਾ ਲੈ ਕੇ ਵੀ ਦੇਵਾਂਗੇ।
ਅੱਜ ਅਸੀਂ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ mansa ਜ਼ਿਲ੍ਹੇ ਦੇ ਵਿੱਚੋਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਾ ਰਹੇ ਹਾਂ। ਸਾਡਾ ਜਿਹੜਾ ਤਕਰੀਬਨ 3500 ਮਣ ਕਣਕ ਇਕੱਠੀ ਕਰਕੇ ਲਿਜਾ ਰਹੇ ਹਾਂ। ਇਸ ਤੋਂ ਬਾਅਦ ਦੇ ਵਿੱਚ ਅਸੀਂ ਡੰਗਰਾਂ ਵਾਸਤੇ ਹਰਾ ਚਾਰਾ ਜਾਂ ਕਹਿ ਲਈਏ ਤੂੜੀ, ਜਾਂ ਇਸ ਤੋਂ ਮਗਰੋਂ ਪੈਸੇ ਇਕੱਠੇ ਕਰਕੇ ਡੀਜ਼ਲ ਦਾ ਪ੍ਰਬੰਧ ਕਰਕੇ ਟਰੈਕਟਰ ਵੀ ਲੈ ਕੇ ਜਾਵਾਂਗੇ, ਤਾਂ ਕਿ ਜਿੰਨਾ ਕਿਸਾਨਾਂ ਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੜ੍ਹਾਂ ਹੋਣ ਕਰਕੇ ਹੋ ਗਈਆਂ, ਉਹਨਾਂ ਨੂੰ ਪੱਧਰ ਕਰਨ ਵਾਸਤੇ। ਸੋ ਅਸੀਂ ਜਥੇਬੰਦੀ ਦੇ ਸਾਰੇ ਪ੍ਰੋਗਰਾਮ ਮੁਲਤਵੀ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਦਾ ਫੈਸਲਾ ਕੀਤਾ ਹੈ, ਜਿਹੜਾ ਲਗਾਤਾਰ ਜਾਰੀ ਰਹੂ।